ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਕੇ ਗੁਰੂ ਘਰ ਤੋਂ ਇਜਾਜ਼ਤ ਤੇ ਹੁਣ ਚੱਲੇ ਆਂ ਜੀ ਅਸੀਂ ਉੱਪਰ ਹੇਮਕੁੰਟ ਸਾਹਿਬ ਦੀ ਚੜ੍ਹਾਈ ਕਰਨ ਲਈ। ਸੋ ਇੱਕ ਇੱਕ ਗਲਾਸ ਅਸੀਂ ਚਾਹ ਦਾ ਛਕਿਆ ਤੇ ਨਾਲ ਹੀ ਉੱਪਰ ਅਸੀਂ ਚੜ੍ਹਾਈ ਕਰਨ ਲੱਗੇ ਆ। ਆ ਨਾਲ ਮੇਰੇ ਸੰਗਤ ਆਈ ਸੀ, ਉਹ ਥੋੜ੍ਹਾ ਅੱਗੇ ਚਲੀ ਗਈ, ਇੱਕ ਮੁੰਡਾ ਪਿੱਛੇ ਰਹਿ ਗਿਆ ਸੀ, ਉਹ ਵੀ ਨਾਲ ਆ ਰਿਹਾ। ਸਾਹਮਣੇ ਦਰਬਾਰ ਤੇ ਇੱਧਰ ਮੱਥਾ ਟੇਕ ਕੇ ਹੁਣ ਅਸੀਂ ਚੱਲੇ ਆ ਅੱਗੇ ਵਧਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ। ਬਾਜਾਂ ਵਾਲਿਆ ਮੇਰਾ ਪਰੇ ਹੱਥ ਰੱਖੀਂ। ਲੈ ਕੇ ਗੁਰੂ ਘਰ ਤੋਂ ਇਜਾਜ਼ਤ ਹੀ ਸਾਹਮਣੇ ਹੁਣ ਤੁਰ ਪਏ ਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਲਈ। ਸਾਹਮਣੇ ਤੁਸੀਂ ਮੇਰੇ ਨਾਲ ਦੇਖ ਰਹੇ ਹੋ, ਉਹ ਬਰਫ਼ ਦੇ ਵਿੱਚੋਂ ਝਰਨਾ ਆ ਰਿਹਾ ਵਾ ਤੇ ਪੁਲ ਲੰਘ ਕੇ ਆਏ ਹਾਂ ਅਸੀਂ ਤੇ ਹੁਣ ਚੜ੍ਹਾਈਆਂ ਸ਼ੁਰੂ ਕਰਨ ਲੱਗੇ ਆ। ਚੜ੍ਹਾਈ ਥੋੜ੍ਹੀ ਜਿਹੀ ਔਖੀ ਆ, ਪਰ ਲੈ ਕੇ ਸੱਚੇ ਪਾਤਸ਼ਾਹ ਦਾ ਨਾਮ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਰਪਾ ਕਰਨ ਸਾਰਿਆਂ ਤੇ, ਚੜ੍ਹਾਈਆਂ ਚੜ੍ਹੀ ਜਾਂਦੇ ਆ। ਇਹ ਸਾਹਮਣੇ ਜਿਹੜਾ ਤੁਸੀਂ ਮੇਰੇ ਨਾਲ ਦੇਖ ਰਹੇ ਹੋ ਸਾਰਾ ਗਲੇਸ਼ੀਅਰ ਹੈ। ਉਹ ਸਾਹਮਣੇ ਝਰਨਾ ਵਗ ਰਿਹਾ, ਸਾਰਾ ਪਾਣੀ ਗਲੇਸ਼ੀਅਰ ਚੋਂ ਆ ਰਿਹਾ ਵਾ ਜਿਹੜਾ ਥੱਲੇ ਜਾਂਦਾ। ਸਾਹਮਣੇ ਸਾਰਾ ਗਲੇਸ਼ੀਅਰ ਖੁਰ ਕੇ, ਉਹ ਉੱਪਰ ਵੀ ਗਲੇਸ਼ੀਅਰ ਇੱਕ, ਸਾਰਾ ਥੱਲੇ ਪਾਣੀ ਜਾ ਰਿਹਾ ਵਾ। ਇਹ ਪਹਿਲਾ ਗਲੇਸ਼ੀਅਰ ਹੈ, ਹਜੇ ਤਿੰਨ ਗਲੇਸ਼ੀਅਰ ਹੋਰ ਆਉਣੇ ਆ ਜਿਹੜੇ ਅਸੀਂ ਲੰਘਣੇ ਆ। ਹੇਮਕੁੰਡ ਪਰਬਤ ਹੈ ਜਹਾਂ, ਸਪਤ ਸਰਿੰਦ ਸੋਭਤ ਹੈ ਤਹਾਂ।
ਇਹ ਜਾਂ ਹਮ ਹੁੰਦੇ ਆ ਪੌੜੀਆਂ ਜਿਹੜੀਆਂ ਵੱਡੀਆਂ ਵੱਡੀਆਂ।
ਸਾਹਮਣੇ ਮੇਰੇ ਨਾਲ ਦੇਖ ਰਹੇ ਹੋ ਤੁਸੀਂ ਸਭ ਤੋਂ ਉੱਚੀ ਚੋਟੀ ਜਿੱਥੇ ਬਹੁਤ ਜ਼ਿਆਦਾ ਬਰਫ਼ ਜੰਮੀ ਹੋਈ ਹੈ। ਕੈਮਰਾ ਮੇਰਾ ਇੰਨਾ ਜ਼ੂਮ ਨਹੀਂ ਕਰਦਾ ਕਿ ਤੇ ਉਹਦਾ ਤੁਹਾਨੂੰ ਦਿਖਾਵੇ, ਵੈਸੇ ਦਿਖਦਾ ਪਿਆ ਵਾ ਕੈਮਰੇ ਨਾਲ। ਇੱਧਰੋਂ ਅਸੀਂ ਆਏ ਆ ਥੱਲਿਓਂ, ਹੁਣ ਅੱਗੇ ਅਸੀਂ ਜਾ ਰਹੇ ਆ। ਬਸ ਤੋਂ ਕਿਲੋਮੀਟਰ ਅੱਗੇ ਗਲੇਸ਼ੀਅਰ ਰਹਿ ਗਿਆ ਜਦ ਤੋਂ ਅੱਗੇ ਜਾਣਾ ਹੈ। ਤੁਰੇ ਜਾਂਦੇ ਆ ਵਾਹਿਗੁਰੂ ਦਾ ਨਾਮ ਲੈ ਕੇ। ਕਾਫੀ ਚੜ੍ਹਾਈ ਚੜ੍ਹਨ ਤੋਂ ਬਾਅਦ ਅਸੀਂ ਉੱਪਰ ਆ ਗਏ ਆ। ਉਹ ਨੀਚੇ ਦੇਖ ਰਹੇ ਹੋ ਮੇਰੇ ਨਾਲ ਤੁਸੀਂ, ਗੋਬਿੰਦ ਧਾਮ ਰਹਿ ਗਿਆ। ਤਕਰੀਬਨ ਤਕਰੀਬਨ ਅਸੀਂ ਤਿੰਨ ਕਿਲੋਮੀਟਰ ਦੀ ਚੜ੍ਹਾਈ ਚੜ੍ਹ ਚੁੱਕੇ ਆ। ਸਾਹਮਣੇ ਦੇਖੋ ਮੇਰੇ ਨਾਲ ਪਹਾੜੀਆਂ ਕਿੱਡੀਆਂ ਸੋਹਣੀਆਂ ਚੋਟੀਆਂ। ਉਹ ਸਾਹਮਣੇ ਜੇ ਮੇਰੇ ਫੋਨ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਤਾਂ ਸਾਹਮਣੇ ਪਹਾੜ ਦੇਖੋ, ਰਾਤ ਤਾਜ਼ੀ ਬਰਫ਼ ਭਰੀ ਹੋਈ ਹੈ ਉੱਤੇ।
ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਗਲੂਕੋਨ ਡੀ ਤੇ ਓ ਆਰ ਐਸ ਦੇ ਪੈਕਟ ਜ਼ਰੂਰ ਨਾਲ ਲੈ ਕੇ ਆਇਓ, ਨਹੀਂ ਤਾਂ ਚੜ੍ਹਾਈ ਚੜ੍ਹਨ ਵਿੱਚ ਦਿੱਕਤ ਜ਼ਰੂਰ ਆਉਂਦੀ ਆ। ਪਿੱਛੇ ਮੇਰੇ ਨਾਲ ਜੋ ਤੁਸੀਂ ਦੇਖ ਰਹੇ ਹੋ, ਉਹ ਪੂਰੀ ਖੜ੍ਹਵੀਂ ਚੜ੍ਹਾਈ ਹੈ। ਇੱਕ ਗਲੇਸ਼ੀਅਰ ਇਹ ਆਉਂਦਾ ਵਾ ਤੇ ਇੱਕ ਗਲੇਸ਼ੀਅਰ ਅੱਗੇ ਆਊਗਾ। ਇਹ ਗਲੇਸ਼ੀਅਰ ਚੜ੍ਹ ਕੇ ਅੱਗੇ ਜਾਣਾ ਹੈ। ਇਹ ਪੂਰਾ ਦੋ ਕਿਲੋਮੀਟਰ ਦਾ ਗਲੇਸ਼ੀਅਰ ਹੈ ਜਿਹੜਾ ਕਿ ਉੱਪਰ ਚੜ੍ਹ ਕੇ ਜਾਣਾ ਦੋ ਢਾਈ ਘੰਟੇ, ਤਕਰੀਬਨ ਦੋ ਘੰਟੇ ਤੋਂ ਲੱਗ ਹੀ ਸਕਦੇ ਆ, ਕਿਉਂਕਿ ਸਾਹ ਹੁਣ ਚੜ੍ਹ ਰਿਹਾ ਸੀ। ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਜਦੋਂ ਵੀ ਤੁਹਾਡਾ ਜਦ ਤੁਹਾਨੂੰ ਸਾਹ ਚੜ੍ਹਦਾ ਵਾ, ਆ ਕਪੂਰ ਰੱਖਿਆ ਹੋਇਆ ਕੋਲੇ, ਇਹਨੂੰ ਥੋੜ੍ਹਾ ਸੁੰਘ ਲਓ ਤੇ ਸਾਹ ਨਾਰਮਲ ਹੋ ਜਾਂਦਾ ਵਾ, ਕਿਉਂਕਿ ਇੱਥੇ ਆਕਸੀਜਨ ਦੀ ਮਾਤਰਾ ਬਹੁਤ ਘੱਟ ਆ। ਬਿਮਾਰ ਬੰਦੇ ਨਾ ਹੀ ਆਉਣ ਤਾਂ ਵਧੀਆ ਗੱਲ ਆ। ਇਹ ਮੇਰੇ ਨਾਲ ਤੁਸੀਂ ਦੇਖ ਸਕਦੇ ਹੋ, ਬਰਫ਼ ਦੀਆਂ ਪੂਰੀਆਂ ਚੜ੍ਹਾਈਆਂ ਸ਼ੁਰੂ ਹੋ ਗਈਆਂ। ਇਹ ਸਾਰਾ ਜੋ ਗਲੇਸ਼ੀਅਰ ਆ, ਇਹ ਪਾਰ ਕਰਕੇ ਉੱਪਰ ਜਾਣਾ ਹੈ ਤੇ ਉੱਪਰ ਸਾਨੂੰ ਬਾਣੀ ਦੀ ਆਵਾਜ਼ ਸੁਣਨ ਲੱਗ ਗਈ ਆ ਤੇ ਬਸ ਹੁਣ ਨਜ਼ਦੀਕ ਹੀ ਲੱਗਦਾ। ਬਸ ਹੁਣ ਗਲੇਸ਼ੀਅਰ ਪਾਰ ਕਰਨ ਲੱਗੇ ਆ। ਇਹ ਤੋਂ ਬੜਾ ਧਿਆਨ ਨਾਲ ਲੰਘਣਾ ਪੈਣਾ, ਕੋਈ ਚੜ੍ਹਾਈ ਔਖੀ ਨਹੀਂ। ਵਾਹਿਗੁਰੂ ਕਿਰਪਾ ਕਰੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹ ਉੱਥੇ ਜਾਣਾ ਅਸੀਂ ਉੱਪਰ। ਚਲੋ।
ਉਹ ਜਿੱਥੇ ਪੈਰ ਧਰਿਆ ਵਰਗੀ।
ਇਹਨੂੰ ਅੱਗੇ ਆ ਲੈਣ ਦਿਓ ਜੀ।
ਇਹਦਾ ਚਾਰ ਆ ਸਿਸਟਮ ਸੀ।
ਪਿੱਛੇ ਚੱਲ ਵੀ ਨਾ ਸਕਦੇ। ਕੈਮਰਾ ਘੁਮਾ ਮਾੜਾ ਜਿਹਾ। ਕੈਮਰਾ ਘੁਮਾ ਦਿਓ ਇੱਧਰ। ਇੱਥੇ ਮਾਰ ਦਿਓ ਬਾਅਦ 'ਚ ਮੈਂ।
ਚਲੋ ਜੀ, ਥੱਲੇ ਖਿੱਚ ਕੇ ਲੈ ਚਲੋ ਚਲੋ।
ਬਾਕੀ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਉਹਨਾਂ ਵੀਰਾਂ ਲਈ ਜਿਨ੍ਹਾਂ ਨੇ ਕਦੇ ਬਰਫ਼ ਨਹੀਂ ਦੇਖੀ, ਤਾਂ ਜੇ ਹੇਮਕੁੰਟ ਸਾਹਿਬ ਆਉਣਾ, ਬਰਫ਼ ਦੇਖਣੀ ਹੋਵੇ ਤਾਂ ਸਹੀ ਟਾਈਮ ਜਿਹੜਾ ਹੈ ਉਹ ਹੈ ਜੀ ਪੱਚੀ ਮਈ, ਜਦੋਂ ਖੁੱਲ੍ਹਦਾ ਹੈ। ਉਸ ਤੋਂ ਬਾਅਦ ਬਰਫ਼ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਆਸੇ-ਪਾਸੇ ਤੇ ਦੇਖੋ ਮੇਰੇ ਨਾਲ ਜੋ ਬਰਫ਼ ਦੀਆਂ ਕੰਧਾਂ, ਜਿਹੜੇ ਗਲੇਸ਼ੀਅਰਾਂ ਦੇ ਵਿੱਚ ਦੀ ਤੁਰ ਕੇ ਜਾਣਾ ਪੈਂਦਾ ਹੈ। ਜਿਨ੍ਹਾਂ ਨੇ ਮੇਰੇ ਵੀਰਾਂ ਨੇ ਬਰਫ਼ ਦੇਖਣੀ ਹੈ ਉਹ ਮਈ ਤੱਕ ਆਵੇ, ਤਾਂ ਮਈ ਤੱਕ ਪੂਰੀ ਬਰਫ਼ ਹੁੰਦੀ ਹੈ, ਚੋਟੀਆਂ ਤੇ ਤਾਂ ਹੁੰਦੀ ਹੈ, ਔਰ ਜੋ ਜੋ ਆਸੇ-ਪਾਸੇ ਕੰਧਾਂ ਦੇਖਣ ਨੂੰ ਮਿਲਦੀਆਂ ਹਨ ਉਹ ਵੀ ਬਰਫ਼ ਦੀਆਂ ਕੰਧਾਂ ਹੁੰਦੀਆਂ ਹਨ। ਦੇਖੋ ਉਹ ਸਾਹਮਣੇ ਗਲੇਸ਼ੀਅਰ ਤੋਂ ਬਰਫ਼ ਖੁਰ ਕੇ ਆ ਰਹੀ ਹੈ।
ਚਾਰ ਵਜੇ ਚੱਲੇ ਸੀ।
ਵਾਹਿਗੁਰੂ ਕਿਰਪਾ ਕਰਨ ਸਾਰਿਆਂ ਤੇ।
ਬਰਫ਼।
ਹਟ ਜਾ ਇੱਕ ਮਿੰਟ। ਲੈ ਜਗਸ਼ਨ ਸਿੰਘ, ਨੀਚੇ ਆ ਜਾ, ਉਰੇ ਆ ਜਾ। ਬਹੁਤ ਹੋ ਗਈ।
ਭਾਜੀ। ਫਿਰ ਉਹ ਚੀਜ਼ ਰਿਵੀਲ ਹੋ ਜਾਂਦੀ ਹੈ, ਐਦਾਂ ਰਿਵੀਲ ਨਹੀਂ ਹੁੰਦਾ।
ਅਸਲੀ ਮੁਸ਼ਕਲ ਪੈਂਡਾ ਵਾ ਜਿਹੜਾ ਉਹ ਹੁਣ ਹੁਣ ਸ਼ੁਰੂ ਹੋਇਆ। ਇਹ ਜੋ ਬਰਫ਼ ਹੈ ਇਹ ਸਾਨੂੰ ਹੁਣ ਉੱਪਰ ਤੱਕ ਲੈ ਕੇ ਜਾਵੇਗੀ। ਉਹ ਦੇਖੋ ਬਰਫ਼ ਦੀਆਂ ਪੌੜੀਆਂ, ਇਹ ਬਰਫ਼ ਦੀਆਂ ਪੌੜੀਆਂ ਵਿੱਚ ਦੀ ਸਾਰਾ ਚੜ੍ਹ ਕੇ ਜਾਣਾ ਉੱਪਰ ਹੇਮਕੁੰਟ ਸਾਹਿਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ ਜੀ ਹੇਮਕੁੰਟ ਸਾਹਿਬ ਦੇ। ਉਹ ਦੇਖੋ ਸਾਹਮਣੇ ਕਿੱਥੋਂ ਚੜ੍ਹ ਕੇ ਆਏ ਆ, ਤੇ ਇੱਧਰ ਬਾਣੀ ਦਾ ਦੀ ਆਵਾਜ਼ ਤੁਹਾਡੇ ਕੰਨਾਂ ਤੱਕ ਪਹੁੰਚ ਰਹੀ ਆ। ਤੇ ਇੱਧਰ ਸਾਹਮਣੇ ਬਸ ਨੇੜੇ ਹੀ ਰਹਿ ਗਿਆ। ਥੋੜਾ ਸਾਹ ਚੜਦਾ ਸੀ ਤਾਂ ਕਰਕੇ ਰੁਕ ਗਏ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਉਹ ਦੇਖੋ ਮੇਰੇ ਨਾਲ ਤੁਸੀਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਇੱਧਰ ਲੰਗਰ ਹਾਲ ਆ ਜੀ। ਇੱਧਰ ਸਾਹਮਣੇ ਦੇਖੋ ਚੋਟੀਆਂ ਤੇ ਬਰਫ਼ ਪਈ ਹੋਈ। ਜੇ ਕਿਸੇ ਨੇ ਆਉਣਾ ਤਾਂ ਐਸੇ ਮਹੀਨੇ ਦੇ ਵਿੱਚ ਵਿੱਚ ਆ ਸਕਦਾ ਬਰਫ਼ ਦੇਖਣੀ ਤਾਂ। ਤਾਂ ਇਹ ਬਰਫ਼ ਬਹੁਤ ਖੁਰ ਜਾਣੀ ਆ।
निशान साहब के पास आ जा, आजा जल्दी आजा। हाँ आजा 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 आजा।
ਸੇਵਕਾ, ਮੈਂ ਨਾ ਮੇਰੀ ਪੱਗ ਨਾ ਲੱਥੇ, ਮੈਂ ਨਾ ਲਵਾ ਮੇਰੇ ਲਾਉਣਾ ਤੇ ਮੜੀ ਤਰੀਕੇ ਨਾਲ ਲਵਾਈ। ਪੱਗ ਨਾ ਲੱਥੇ ਮੇਰਾ ਭਰਾ ਨਾ।
ਸੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੇ ਸਰੋਵਰ 'ਚ। ਸੋ ਹੁਣ ਕਰਨ ਲੱਗੇ ਅਸੀਂ ਇਸ਼ਨਾਨ। ਇਸ਼ਨਾਨ ਕਰਕੇ ਦਰਬਾਰ ਸਾਹਿਬ ਵੱਲ ਪਹੁੰਚਾਂਗੇ, ਉੱਥੇ ਮੱਥਾ ਟੇਕਦੇ ਹਾਂ ਜੀ, ਦੋ ਮਿੰਟ ਬਾਣੀ ਸੁਣਾਂਗੇ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰਿਆਂ ਤੇ। ਇਹ ਆ ਜੀ ਸਰੋਵਰ। ਪਹਿਲਾਂ ਇੱਥੇ ਬਹੁਤ ਜ਼ਿਆਦਾ ਬਰਫ਼ ਸੀ, ਹੁਣ ਬਰਫ਼ ਹਟਾਤੀ ਆ, ਅੱਗੇ ਤੋਂ ਥੋੜ੍ਹੀ ਥੋੜ੍ਹੀ ਜ਼ਿਆਦਾ ਹੈਗੀ ਆ ਬਰਫ਼। ਪਾਣੀ ਬਹੁਤ ਠੰਡਾ ਵਾ।
मैं जाऊंगा वहां तो मैं जाऊंगा, मैं लेके आऊंगा।
ਸਿੱਖਾਂ ਨੂੰ ਸਿੱਖੀ ਦਾਨ, ਜੋਤ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਦਾ ਸਿੱਖੀ ਜੀਵਨ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰਨਾ ਜੀ। ਸਭਨਾਂ ਦੀਆਂ ਮਨੋ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ ਜੀ। ਆਪ ਜੀ ਕੇ ਹਜੂਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ। ਦਰ ਪ੍ਰਵਾਨ ਹੋਣ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਓ ਜੀ। ਸੱਚੇ ਪਾਤਸ਼ਾਹ ਜੀਓ ਮਹਾਰਾਜ, ਇੱਕ ਮਹੀਨੇ ਤੋਂ ਆਪ ਜੀ ਦੇ ਦਰਬਾਰਾਂ ਦੀ ਸੇਵਾ ਭਾਰਤੀ ਫੌਜ ਦੇ ਜਵਾਨ ਨਿਭਾ ਰਹੇ ਹਨ ਜੀ। ਗੁਰਮੁਖਾਂ ਪਿਆਰਿਆਂ ਨੇ ਸੇਵਾ ਕੀਤੀ ਰਸਤਿਆਂ ਦੀ। ਅੱਜ ਹਰੇਕ ਨੂੰ ਹੁੰਦਾ, ਮੈਂ ਜੇ ਮੈਂ ਵੀ ਗਿਆ ਤੇ ਮੈਂ ਵੀ ਕਹਿੰਦਾ ਮੈਨੂੰ ਕਮਰਾ ਹੈਗਾ, ਵੀ ਪਹਿਲਾਂ ਗੱਲ ਕਮਰੇ ਦੀ ਕਰਨੀ, ਨਮਸਕਾਰ ਬਾਅਦ ਚ ਕਰਨੀ। ਪ੍ਰਬੰਧਕਾਂ ਦਾ ਜਿੱਥੇ ਵੀ ਜਾਓ ਜ਼ਰੂਰ ਸਹਿਯੋਗ ਕਰਨਾ। ਤੁਸੀਂ ਸਿਆਣੇ ਬੈਠੇ ਹੋ, ਤੁਸੀਂ ਗੁਰੂ ਆ, ਗੁਰੂ ਦੀ ਸੰਗਤ ਹੋ, ਸਾਡੇ ਵਾਸਤੇ ਤੁਸੀਂ ਮਹਿਮਾਨ ਵੀ ਹੋ, ਸਾਡੀ ਸੇਵਾ ਕਰਨਾ ਤੁਹਾਡਾ ਫਰਜ਼ ਬਣਦਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜੇ ਰਸਤੇ ਤੇ ਤੁਸੀਂ ਚੱਲ ਕੇ ਆਏ ਹੋ ਨਾ, ਇਹ ਢਾਈ ਤਿੰਨ ਕਿਲੋਮੀਟਰ
ਆਇਓ।
ਇੱਕ ਮਹੀਨਾ ਦੇ ਇੱਥੇ ਵੀ ਬਰਫ਼ ਬਹੁਤ।
ਗੁਰਪ੍ਰੀਤ, ਬੈਠਾਂਗੇ ਦਸ ਮਿੰਟ ਤੱਕ। ਠੀਕ ਹੈ, ਮਾੜੀ ਸ਼ੀਟ।
ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ, ਪ੍ਰਭ ਕੋ ਸਿਮਰੈ ਸੇ ਬੇਮੁਹਤਾਜੀ, ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ, ਪ੍ਰਭ ਕੋ ਸਿਮਰੈ ਸੇ ਸੁਖਵਾਸੀ, ਪ੍ਰਭ ਕੋ ਸਿਮਰੈ ਸਦਾ ਵਿਨਾਸੀ। ਸਿਮਰਨ ਤੇ ਲਾਗੀ ਜਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਆਲਾ। ਪ੍ਰਭ ਕੋ।
ਹੁਣ ਚੱਲੇ ਆ ਜੀ ਅਸੀਂ ਘਰ ਵੱਲ ਨੂੰ। ਵਾਹਿਗੁਰੂ ਸਭ ਦੀਆਂ ਇੱਛਾਵਾਂ ਪੂਰੀਆਂ ਕਰੇ। ਹੁਣ ਚੱਲੇ ਆ ਜੀ ਅਸੀਂ ਘਰ ਨੂੰ। ਵਾਹਿਗੁਰੂ ਚੜ੍ਹਦੀਆਂ ਕਲਾ ਵਿੱਚ ਰੱਖੇ ਸਾਰਿਆਂ ਨੂੰ। ਬਾਜਾਂ ਵਾਲੇ ਪਿਤਾ ਹਰ ਇੱਕ ਨੂੰ ਬੁਲਾਵੇ ਇੱਥੇ। ਇੱਧਰ ਦੇਖੋ, ਅਸਲ 'ਚ ਸਹੀ ਮਾਇਨੇ ਜੇ ਕਿਸੇ ਨੇ ਬਰਫ਼ ਦੇਖਣ ਆਉਣਾ ਤਾਂ ਮਈ ਦਾ ਮਹੀਨਾ ਬਿਲਕੁਲ ਸਹੀ ਆ, ਪਰ ਚੜ੍ਹਨ ਦੇ ਵਿੱਚ ਥੋੜ੍ਹੀ ਦਿੱਕਤ ਆਉਂਦੀ ਆ। ਆਹ ਮੂਹਰਲਾ ਗੁਰਦੁਆਰਾ ਸਾਹਿਬ ਵਾਲੇ ਆ ਛੇ ਕਿਲੋਮੀਟਰ ਦਾ ਟਰੈਕ ਆ, ਉਹ ਥੋੜ੍ਹਾ ਜਿਹਾ ਔਖਾ ਵਾ। ਬਾਕੀ ਮੇਰੇ ਵੀਰਾਂ ਦਾ ਭਰਾ ਮੇਰੇ ਕੁਛ ਮੇਰੇ ਨਾਲ ਆਏ ਸੀ ਅੰਮ੍ਰਿਤਸਰ ਤੋਂ, ਉਹਨਾਂ ਦਾ ਮੇਰੇ ਨਾਲ ਬਹੁਤ ਵੱਡਾ ਹੌਸਲਾ ਰਿਹਾ। ਇੱਕ ਆਹ ਮੇਰਾ ਵੀਰ ਆ ਰਿਹਾ, ਬਹੁਤ ਤਕੜਾ ਹੌਸਲਾ ਰਿਹਾ ਇਹਨਾਂ ਦਾ ਮੇਰੇ ਨਾਲ। ਮੈਨੂੰ ਥੋੜ੍ਹਾ ਜਿਹਾ ਪੈਂਡਾ ਮੁਸ਼ਕਲ ਲੱਗਿਆ ਮੂਹਰਲਾ ਛੇ ਕਿਲੋਮੀਟਰ ਦਾ। ਬਾਕੀ ਜਿਹੜੇ ਕਹਿੰਦੇ ਆ ਨਾ ਕਿ ਅਸੀਂ ਵੱਡੇ ਵੱਡੇ ਟਰੈਕ ਕੀਤੇ ਆ, ਉਹ ਵੀ ਇੱਥੇ ਆ ਕੇ ਫੇਲ ਹੋ ਜਾਂਦੇ ਆ। ਹੁਣ ਸੰਗਤ ਸਾਰੀ ਵਾਪਸ ਜਾ ਰਹੀ ਆ,
ਹੁਣ ਸਾਹ ਨਹੀਂ ਲੱਗਦਾ।
ਆ ਵੀ ਰਹੀ ਆ, ਜਾ ਵੀ ਰਹੀ ਆ। ਦਿਲ ਦੇ ਮਰੀਜ਼ ਅਤੇ ਜਿਨ੍ਹਾਂ ਦਾ ਸਾਹ ਫੁੱਲਦਾ ਵਾ, ਉਹ ਨਾ ਹੀ ਆਉਣ ਤਾਂ ਵਧੀਆ ਗੱਲ ਆ, ਕਿਉਂਕਿ ਰਸਤੇ ਵਿੱਚ ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਆ।
ਜਲ ਮਹਿ ਜੰਜਾਲ ਹੋਵੇ ਮੋ ਕਰਮ ਪੈਕਾਰ, ਦੁਖ ਦੁਖ ਮਾੜਾ ਕਬਾੜ ਅਣਖ ਪ੍ਰਕਾਰ ਕੀ ਅਬਖਿਆਟ। ਆਪਣ ਕੀ ਲਾਕਰ ਦੇਖੈ ਕਿ ਸੰਕੋਚੈ ਤਾਂ ਨਾਨਕ ਕੈ।
ਆਇਆ ਆਇਆ ਆਇਆ।
ਮੈਂ ਮੈਡੀਕਲ ਸਹੂਲਤ ਨਾ ਸਹੂਲਤ, ਬਜ਼ੁਰਗਾਂ ਨੂੰ ਬੇਨਤੀ ਆ ਕਿ ਜ਼ਿਆਦਾ ਬਜ਼ੁਰਗ ਨਾ ਆਉਣ ਇੱਧਰ ਨੂੰ, ਕਿਉਂਕਿ ਮੈਡੀਕਲ ਸਹੂਲਤ ਰਸਤੇ ਵਿੱਚ ਬਹੁਤ ਘੱਟ ਆ, ਮਤਲਬ ਕਿ ਹੈ ਹੀ ਨਹੀਂ। ਸਿਰਫ ਉੱਪਰਲੇ ਪਾਸੇ ਮੈਡੀਕਲ ਸਹੂਲਤ ਆ। ਬਾਕੀ ਸੰਗਤ ਆ ਰਹੀ ਆ। ਇੱਕ ਹੋਰ ਤੁਹਾਨੂੰ ਜ਼ਰੂਰੀ ਗੱਲ ਦੱਸਦਾ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਇਹ ਚੜ੍ਹਨ ਦੇ ਦੋ ਟਰੈਕ ਆ। ਇੱਕ ਤਾਂ ਛੇ ਕਿਲੋਮੀਟਰ ਪੌੜੀਆਂ ਵਾਲਾ ਟਰੈਕ ਆ ਤੇ ਦੂਸਰਾ ਹੈਗਾ ਸ- ਸਮਤਲ ਪੈਦਲ। ਸੋ ਜਿਹੜਾ ਵੀ ਤੁਸੀਂ ਰਸਤਾ ਚੁਣਨਾ ਵਾ, ਆਪਣੀ ਮਰਜ਼ੀ ਨਾਲ ਚੁਣਨਾ। ਪੌੜੀਆਂ ਵਾਲਾ ਥੋੜ੍ਹਾ ਜਿਹਾ ਡਿਫੀਕਲਟ ਆ, ਬਟ ਉਧਰ ਦੀ ਬੰਦਾ ਛੇਤੀ ਆ ਜਾਂਦਾ ਵਾ। ਬਾਕੀ ਜੇ ਕਿਸੇ ਕੋਲ ਜ਼ਿਆਦਾ ਪੈਸੇ ਆ ਬਾਈ, ਉਹ ਇਹਨਾਂ ਬੁੱਗੀਆਂ ਤੇ ਵੀ ਆ ਸਕਦਾ ਵਾ। ਤੇ ਘੋੜੇ ਤਾਂ ਇੱਥੋਂ ਤੱਕ ਆਉਂਦੇ ਨਹੀਂਗੇ, ਘੋੜੇ ਥੱਲੇ ਪਹਿਲੇ ਗਲੇਸ਼ੀਅਰ ਤੱਕ ਰਹਿ ਜਾਂਦੇ ਆ।
ਇੱਦਾਂ ਦੇਖੋ ਪੂਰੇ ਬੱਦਲ ਹੋ ਗਏ, ਨੀਚੇ ਸੰਗਤ ਆਈ ਜਾਂਦੀ ਆ, ਜਾਈ ਜਾਂਦੀ ਆ। ਅਰਦਾਸ ਵਿੱਚ ਅਸੀਂ ਸ਼ਾਮਲ ਹੋ ਗਏ ਸੀ, ਹੁਣ ਜਾਈ ਜਾਂਦੇ ਆ ਵਾਪਸ। ਵਾਹਿਗੁਰੂ ਸਭ ਤੇ ਮਿਹਰਾਂ ਭਰਿਆ ਹੱਥ ਰੱਖੇ। ਘਾਗਰੀਆ ਤੋਂ ਜੋ ਹੈਲੀਪੈਡ 'ਚ ਹੈਲੀਕਾਪਟਰ ਖੜਦਾ ਹੈ, ਉਹ ਇੱਥੇ ਲਿਆ ਕੇ ਛੱਡਦਾ ਹੈ। ਵੈਸੇ ਹਾਲੇ ਹੈਲੀਕਾਪਟਰ ਦੀ ਸੁਵਿਧਾ ਚੱਲੀ ਨਹੀਂ, ਬਰਫ਼ ਜ਼ਿਆਦਾ ਹੋਣ ਕਰਕੇ ਹੈਲੀਕਾਪਟਰ ਦੀ ਸੁਵਿਧਾ ਚੱਲੀ ਨਹੀਂ। ਹੈਲੀਕਾਪਟਰ ਇੱਥੋਂ ਦੋ ਜਾਂ ਤਿੰਨ ਕਿਲੋਮੀਟਰ ਰਹਿ ਜਾਂਦਾ ਵਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਜ਼ਿਆਦਾ ਬਰਫ਼ ਹੋਣ ਕਾਰਨ ਹੈਲੀਕਾਪਟਰ ਦੀ ਸਰਵਿਸ ਹਲੇ ਚੱਲੀ ਨਹੀਂ। ਬਸ ਅਗਲੇ ਮਹੀਨੇ ਤੱਕ ਹੈਲੀਕਾਪਟਰ ਦੀ ਸਰਵਿਸ ਚੱਲ ਪੂਗੀ। ਜਿਸ ਕਿਸੇ ਨੇ ਵੀ ਹੈਲੀਕਾਪਟਰ ਤੇ ਵੀ ਆਉਣਾ ਹੋਵੇ, ਉਹ ਵੀ ਹੈਲੀਕਾਪਟਰ ਤੇ ਆ ਸਕਦਾ ਵਾ। ਇੱਧਰ ਬਣਿਆ ਹੋਇਆ ਹੈਲੀਪੈਡ।
ਹਾਂ, ਸੇਵਕ ਵੀਰ ਉੱਪਰ ਜਾ ਰਿਹਾ ਹੈ ਬਰਫ਼ ਦੇ।
ਇਹਨੇ ਨਾ ਸਲਿੱਪਾਂ ਲਾਉਣੀਆਂ ਬਰਫ਼ ਦੇ।
ਦੇਖੋ, ਬਹੁਤ ਔਖੀ ਹੈ ਕਰਨਾ। ਚੱਲ ਤੁਰਿਆ, ਫੋਟੋ ਖਿੱਚਣੀ ਆ।
ਚੱਲ ਜਾਓ, ਚੱਲ ਜਾਓ ਇੱਦੀ ਗਾਂਹ।
ਓਏ ਦੇਖੋ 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 ਭਾਈ, ਠੀਕ ਹੋ?
ਭਾਈ ਧਿਆਨ ਨਾਲ।
ਉੱਤਰਾਖੰਡ ਦੀ ਪੁਲਿਸ, ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਰਸਤੇ ਵਿੱਚ ਸਾਡੀ ਯਾਤਰੀਆਂ ਦੀ ਹੈਲਪ ਕਰਦੇ ਆ ਤੇ ਰਸਤੇ ਵਿੱਚ ਆਉਣ ਵਾਲੇ ਯਾਤਰੂਆਂ ਦਾ ਜੋ ਦੇਖ ਰੇਖ ਆ, ਉਹਨਾਂ ਨੂੰ ਸਹੀ ਤਰੀਕੇ ਨਾਲ ਕਰਦੇ ਆ। ਉਹ ਸਾਹਮਣੇ ਮੇਰੇ ਨਾਲ ਬਰਫ਼ ਤੋੜਨ ਦਾ ਕੰਮ ਕਰ ਰਹੇ ਆ ਫੌਜੀ। ਇਸ ਤਰ੍ਹਾਂ ਸਰ ਕੰਮ ਇਹੀ ਕਰ ਸਕਦੇ ਆ, ਸਾਡੇ ਕੋਲੋਂ ਨਹੀਂ ਹੋ ਸਕਦਾ। ਬਰਫ਼ ਤੋੜ ਕੇ ਰਸਤਾ ਬਣਾਇਆ ਜਾ ਰਿਹਾ ਵਾ, ਜੋ ਕਿ ਚੰਗੀ ਤਰ੍ਹਾਂ ਰਸਤਾ ਪਹਿਲਾਂ ਬਣਿਆ ਨਹੀਂ ਸੀ, ਹੁਣ ਬਰਫ਼ ਤੋੜ ਕੇ ਇਹ ਰਸਤਾ ਬਣਾਇਆ ਜਾ ਰਿਹਾ ਵਾ। ਬਈ ਇੱਕ ਮਿੰਟ ਰੁਕ ਜਾਓ ਯਾਰ, ਭਈਆ ਇੱਕ ਮਿੰਟ ਰੁਕਣਾ। ਇਹ ਵੀਰ ਬਹੁਤ ਸੋਹਣੀ ਹੈਲਪ ਕਰਦੇ ਆ ਯਾਤਰੂਆਂ ਲਈ, ਜਿਹੜੇ ਕਿ ਬਰਫ਼ ਤੋੜ ਤੋੜ ਕੇ ਰਸਤਾ ਬਣਾਉਂਦੇ ਆ। ਤਹਿ ਦਿਲੋਂ ਧੰਨਵਾਦ ਆ ਜੀ ਇਹਨਾਂ ਦਾ। भैया, बहुत अच्छा काम करते हो आप यात्रियों के लिए। हाँ जी।
करना तो पड़ेगा सर।
हाँ जी, हाँ जी, आपकी ड्यूटी है।
हो गया सर, यात्रा हो गया।
ਦੋ ਇੱਧਰ ਲੱਗੇ ਹੋਏ ਆ।
ਭਾਈ, ਤੁਸੀਂ ਫੌਜੀ ਆ ਕਿ ਉੱਦਾਂ ਕੰਮ ਕਰਦੇ ਹੋ? ਤੁਸੀਂ ਫੌਜ ਦੇ ਜਵਾਨ ਆ ਕਿ ਉੱਦਾਂ ਕੰਮ ਕਰਦੇ ਹੋ? ਉੱਦਾਂ ਹੀ ਕੰਮ ਤੇ ਲੱਗੇ ਹੋ? ਇਹ ਉੱਦਾਂ ਦੇ ਕੰਮ ਤੇ ਲੱਗੇ ਆ, ਜਿਵੇਂ ਆਪਣੇ ਦਿਹਾੜੀਆਂ ਤੇ ਬੰਦੇ ਰੱਖੇ ਹੁੰਦੇ ਆ। ਪਹਿਲਾਂ ਜਿਹੜੀ ਬਰਫ਼ ਤੋੜਨ ਦਾ ਕੰਮ ਕਰਦੇ ਆ, ਉਹ ਫੌਜੀ ਕਰਦੇ ਆ, ਕਿਉਂਕਿ ਉਹ ਥੋੜ੍ਹਾ ਜਿਹਾ ਔਖਾ ਕੰਮ ਹੁੰਦਾ। ਬਾਅਦ ਵਿੱਚ ਥੋੜ੍ਹਾ ਬਰਫ਼ ਦਾ ਕੰਮ ਸੌਖਾ ਹੋ ਜਾਂਦਾ ਵਾ ਤੇ ਉਹਦੇ ਲਈ ਉੱਤਰਾਖੰਡ ਪੁਲਿਸ ਦਿਹਾੜੀ ਤੇ ਬੰਦੇ ਰੱਖਦੀ ਆ। ਜਿਨ੍ਹਾਂ ਨੇ ਵੀ ਬਰਫ਼ ਦੇ ਵਿੱਚ ਆਉਣਾ ਹੋਵੇ ਤਾਂ ਉਹ ਬੂਟ ਵਗੈਰਾ ਸਹੀ ਵਧੀਆ ਤਰੀਕੇ ਦੇ ਪਾ ਕੇ ਆਓ, ਕਿਉਂਕਿ ਜ਼ਿਆਦਾ ਸਲਿੱਪ ਹੁੰਦੇ ਆ। ਦੇਖੋ ਕਿੱਡੇ ਕਿੱਡੇ ਡਲੇ ਬਰਫ਼ ਦੇ ਜੋ ਇਹਨਾਂ ਵੀਰਾਂ ਨੇ ਤੋੜ ਕੇ ਸਿੱਟੇ ਆ।